ਜਿਵੇਂ ਕਿ ਅਸੀਂ ਵੋਟਰ ਕਾਰਡ ਵਿੱਚ ਫਾਰਮ ਨੰਬਰ 8 ਭਰਦੇ ਹਾਂ, ਉਸ ਵਿੱਚ ਅਸੀਂ ਜਨਮ ਮਿਤੀ ਜਾਂ ਕੋਈ ਨਾਮ ਕੁਝ ਵੀ ਜਿਹੜਾ ਬਦਲਣਾ ਹੁੰਦਾ ਹੈ, ਉਹ ਅਸੀਂ ਫਾਰਮ ਭਰ ਕੇ ਭੇਜਦੇ ਹਾਂ, ਸਾਡਾ ਰੱਦ ਹੋ ਜਾਂਦਾ ਹੈ। ਕਾਰਨ ਕੀ ਹੋ ਜਾਂਦੇ ਨੇ? ਆਓ ਜਾਣਦੇ ਹਾਂ। ਅਰਜ਼ੀ ਸਿਰਫ ਉਹੀ ਰਜਿਸਟਰਡ ਦਾਖਲ ਮਤਦਾਤਾ ਕਰ ਸਕਦਾ ਹੈ ਜੋ ਆਪਣਾ ਨਿਵਾਸ ਬਦਲ ਰਿਹਾ ਹੋਵੇ ਜਾਂ ਰਿਕਾਰਡ ਵਿੱਚ ਕੋਈ ਗਲਤੀ ਸੁਧਾਰਨੀ ਹੋਵੇ ਜਾਂ ਨਵਾਂ EPIC card ਲੈਣਾ ਹੋਵੇ ਜਾਂ ਆਪਣਾ PWD ਅਪੰਗਤਾ ਨਿਸ਼ਾਨ ਲਗਾਉਣਾ ਹੋਵੇ। ਜੇਕਰ ਇਲੈਕਟ੍ਰੋਨਿਕ ਰਜਿਸਟ੍ਰੇਸ਼ਨ ਅਫਸਰ ERO ਵੱਲੋਂ ਅਰਜ਼ੀ ਮਨਜ਼ੂਰ ਹੋ ਜਾਂਦੀ ਹੈ, ਚਾਹੇ ਨਿਵਾਸ ਬਦਲਣ ਲਈ ਹੋਵੇ, ਰਿਕਾਰਡ ਸੁਧਾਰਨ ਲਈ ਹੋਵੇ ਜਾਂ ਬਿਨਾਂ ਸੋਧੇ ਨਵਾਂ ਕਾਰਡ ਲੈਣ ਲਈ, ਜਾਂ ਅਰਜ਼ੀਕਰਤਾ ਨੂੰ ਨਵਾਂ ਜਿਹੜਾ ਵੋਟਰ ਕਾਰਡ ਜਾਰੀ ਕੀਤਾ ਜਾਵੇਗਾ। ਇਸ ਨਾਲ ਨਾਲ ਉਸ ਨੂੰ ਆਪਣਾ ਪੁਰਾਣਾ ਵੋਟਰ ਕਾਰਡ ਤੁਰੰਤ ERO ਨੂੰ ਵਾਪਸ ਦੇਣਾ ਪਵੇਗਾ। ਅਰਜ਼ੀਕਰਤਾ ਦਾ ਨਾਮ, EPIC number, Aadhaar number, mobile number ਅਤੇ ਆਪਣਾ ਜਾਂ ਕਿਸੇ ਹੋਰ ਰਿਸ਼ਤੇਦਾਰ ਦਾ ਈਮੇਲ ID ਦਰਜ ਕਰਨਾ ਹੋਵੇਗਾ। ਆਧਾਰ ਨੰਬਰ ਦਰਜ ਕਰਨਾ ਜ਼ਰੂਰੀ ਹੈ ਤਾਂ ਜੋ ਰਿਕਾਰਡ ਦੀ ਜਾਂਚ ਕੀਤੀ ਜਾ ਸਕੇ। ਜੇਕਰ ਆਧਾਰ ਨੰਬਰ ਨਹੀਂ ਹੈ ਤਾਂ ਇਹ ਗੱਲ ਲਿਖੀ ਜਾਵੇ। ਅਰਜ਼ੀ ਦਾ ਵਿਕਲਪ ਜਿਹੜਾ ਦਿੱਤੇ ਹੋਏ ਵਿਕਲਪਾਂ 'ਚੋਂ ਸਿਰਫ ਇੱਕ ਤੇ ਚਿੰਨ੍ਹ ਲਗਾਉਣਾ ਹੈ। ਉਸੇ ਨਾਲ ਸੰਬੰਧਿਤ ਤੁਸੀਂ ਹਿੱਸਾ ਭਰਨਾ ਹੈ। ਬਾਕੀ ਗੈਰ ਲਾਗੂ ਹਿੱਸਿਆਂ ਨੂੰ ਕੱਟਣਾ ਲਾਜ਼ਮੀ ਹੈ। ਨਿਵਾਸ ਬਦਲਣ ਲਈ ਅਰਜ਼ੀ ਜੇਕਰ ਦੇਣੀ ਹੈ, ਅਰਜ਼ੀ ਉੱਥੇ ਦੇ ਇਲੈਕਟ੍ਰੋਨਿਕ ਰਜਿਸਟ੍ਰੇਸ਼ਨ ਆਫੀਸਰ ਨੂੰ ਦੇਣੀ ਹੈ ਜਿੱਥੇ ਅਰਜ਼ੀਕਰਤਾ ਦਾ ਨਵਾਂ ਪਤਾ ਹੋਵੇ। ਅਰਜ਼ੀਕਰਤਾ ਨੇ ਆਪਣਾ ਨਵਾਂ ਪਤਾ ਸਾਫ਼-ਸਾਫ਼ ਲਿਖਣਾ ਹੈ। ਇਸ ਦੇ ਨਾਲ ਪਤੇ ਦੇ ਸਬੂਤ ਵਜੋਂ ਦਿੱਤੇ ਗਏ ਦਸਤਾਵੇਜ਼ਾਂ ਵਿੱਚੋਂ ਇੱਕ ਦੀ ਸਵੈ ਤਸਦੀਕ ਕਾਪੀ ਲਗਾਉਣੀ ਹੈ। ਇਹ ਦਸਤਾਵੇਜ਼ ਆਪਣੇ ਮਾਪਿਆਂ ਜਾਂ ਜੀਵਨ ਸਾਥੀ ਦੇ ਨਾਮ ਤੇ ਹੋ ਸਕਦੇ ਹਨ। ਉਹ ਦਸਤਾਵੇਜ਼ ਜਿਹੜਾ ਲਗਾਇਆ ਹੈ, ਉਸ ਤੇ ਚਿੰਨ੍ਹ ਲਗਾਉਣਾ ਜ਼ਰੂਰੀ ਹੈ। ਜੇਕਰ ਦਿੱਤੀ ਸੂਚੀ ਵਿੱਚੋਂ ਕੋਈ ਦਸਤਾਵੇਜ਼ ਨਹੀਂ ਹੈ ਤਾਂ ਕਿਸੇ ਹੋਰ ਦਸਤਾਵੇਜ਼ ਦਾ ਨਾਮ ਖਾਲੀ ਥਾਂ ਦੇ ਵਿੱਚ ਲਿਖਣਾ ਪਵੇਗਾ। ਰਿਕਾਰਡ ਦੇ ਵਿੱਚ ਸੁਧਾਰ ਕਰਨਾ ਹੈ। ਜੇ ਅਰਜ਼ੀਕਰਤਾ ਨੂੰ ਆਪਣੇ ਬਾਰੇ ਕੋਈ ਗਲਤ ਐਂਟਰੀ, ਨਾਮ, ਜਨਮ ਮਿਤੀ ਆਦਿ ਠੀਕ ਕਰਾਉਣੀ ਹੈ ਤਾਂ ਠੀਕ ਦਾ ਚਿੰਨ੍ਹ ਲਗਾ ਕੇ ਦਾਅਵੇ ਦੇ ਸਬੂਤ ਵਜੋਂ ਦਸਤਾਵੇਜ਼ ਜੋੜਨਾ ਪਵੇਗਾ। ਉਸ ਦਸਤਾਵੇਜ਼ ਦਾ ਨਾਮ ਖਾਲੀ ਥਾਂ ਦੇ ਵਿੱਚ ਲਿਖਣਾ ਹੈ। ਜੇ ਫੋਟੋ ਬਦਲਾਉਣੀ ਹੈ ਤਾਂ ਹਾਲੀਆ ਰੰਗੀਨ ਫੋਟੋ 4.5 ਬਾਈ 3.5 ਸੈਂਟੀਮੀਟਰ ਸਾਫ਼ ਚਿੱਟੇ ਬੈਕਗ੍ਰਾਉਂਡ ਨਾਲ ਬਿਨਾਂ ਦਸਤਖਤ ਕੀਤੇ ਲਗਾਉਣੀ ਹੈ। ਬਿਨਾਂ ਸੋਧੇ EPIC card ਦੀ ਨਕਲ ਤੁਹਾਨੂੰ ਚਾਹੀਦੀ ਹੈ ਤਾਂ ਅਰਜ਼ੀਕਰਤਾ ਠੀਕ ਦਾ ਚਿੰਨ੍ਹ ਲਗਾ ਕੇ ਨਵਾਂ EPIC card ਮੰਗ ਸਕਦਾ ਹੈ। ਇਸ ਲਈ ਪੁਰਾਣਾ ਫਟਿਆ EPIC card ਵਾਪਸ ਕਰਨਾ ਪਵੇਗਾ। ਜੇ EPIC card ਗੁੰਮ ਹੋ ਗਿਆ ਤਾਂ FIR police report ਦੀ ਕਾਪੀ ਦੇਣੀ ਪਵੇਗੀ। ਅਰਜ਼ੀਕਰਤਾ ਨੇ ਘੋਸ਼ਣਾ ਦੇਣੀ ਹੈ ਕਿ ਫਾਰਮ ਵਿੱਚ ਦਿੱਤੀ ਜਾਣਕਾਰੀ ਉਸ ਦੀ ਜਾਣਕਾਰੀ ਅਤੇ ਵਿਸ਼ਵਾਸ ਅਨੁਸਾਰ ਸਹੀ ਹੈ। ਜੇ ਘੋਸ਼ਣਾ ਝੂਠੀ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਰਿਪਰੈਜ਼ੈਂਟੇਟਿਵ ਆਫ ਪੀਪਲ ਐਕਟ 1950 ਦੀ ਧਾਰਾ 31 ਤਹਿਤ ਦੰਡਨੀय ਅਪਰਾਧ ਹੈ। ਇਸ ਦੇ ਵਿੱਚ 1 ਸਾਲ ਤੱਕ ਦੀ ਕੈਦ ਜਾਂ ਜੁਰਮਾਨਾ ਜਾਂ ਦੋਵੇਂ ਹੋ ਸਕਦੇ ਹਨ।